Ludhiana ਦੇ ਭਾਈਵਾਲਾ ਚੌਂਕ ਦੇ ਕੋਲ ਕਿਸਾਨਾਂ ਨੇ ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ ਧਰਨਾ ਲਾ ਦਿੱਤਾ ਹੈ। ਧਰਨਾ ਇਮੀਗ੍ਰੇਸ਼ਨ ਕੰਪਨੀ ਨੇ ਇੱਕ ਨੌਜਵਾਨ ਦੇ ਨਾਲ ਲਗਭਗ ਸੋਲਾਂ ਲੱਖ ਦੀ ਠੱਗੀ ਕੀਤੀ। ਕਿਸਾਨਾਂ ਦੇ ਵੱਲੋਂ ਆ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜਲਦ ਤੋਂ ਜਲਦ ਇਸ ਸੰਬੰਧੀ ਕਾਰਵਾਈ ਕੀਤੀ ਜਾਵੇ ਅਤੇ ਇਮੀਗ੍ਰੇਸ਼ਨ ਤੇ ਕਾਰਵਾਈ ਨਹੀਂ ਕੀਤੀ ਤਾਂ ਤਿੱਖਾ ਪ੍ਰਦਰਸ਼ਨ ਕਰਨਗੇ।
ਹਾਂਜੀ, ਮੇਰਾ ਨਾਮ ਗੁਰਜਾਪ ਸਿੰਘ ਹੈ ਜੀ, ਪਿੰਡ ਮਲੌਦ ਰੋੜੀਆਂ, ਜ਼ਿਲ੍ਹਾ ਤਹਿਸੀਲ ਮਲੌਦ ਤੋਂ। ਹਾਂਜੀ, ਆਪਣੇ ਇੱਕ ਮੈਕਸ ਮਾਲ ਵਿੱਚ ਓਵਰਸੀਜ਼ ਆ ਠੱਗ ਏਜੰਟ ਮੇਰੇ ਪੈਸੇ ਦੱਬੀ ਬੈਠਾ ਸੋਲਾਂ ਲੱਖ ਵੀਹ ਹਜ਼ਾਰ ਰੁਪਏ। ਹਾਂਜੀ।
ਕਿਸ ਕਿਸ ਸਿਲਸਿਲੇ ਤੁਸੀਂ ਬਾਹਰ ਜਾਣਾ ਸੀ, ਕਿੱਦਾਂ?
ਯੂਕੇ ਦਾ ਮੈਂ ਇਹਨਾਂ ਕੋਲ ਫਾਈਲ ਅਪਲਾਈ ਕਰੀ ਸੀ ਚੌਦਾਂ ਜੂਨ ਦੋ ਹਜ਼ਾਰ ਤੇਈ ਨੂੰ। ਇਹਨਾਂ ਨੂੰ ਟੋਟਲ ਪੇਮੈਂਟ ਸਾਰੀ ਕਰ ਦਿੱਤੀ ਸੀਗੀ। ਕਰੀ ਤੋਂ ਬਾਅਦ ਆਪਣੇ ਪੰਦਰਾਂ ਅਗਸਤ ਦੋ ਹਜ਼ਾਰ ਤੇਈ ਨੂੰ ਅਪਰੂਵਲ ਆ ਗਈ ਸੀ ਯੂਕੇ ਦੀ। ਅਪਰੂਵਲ ਆਉਣ ਤੋਂ ਬਾਅਦ ਤੀਹ ਨੂੰ ਇਹਨਾਂ ਨੇ ਪਾਸਪੋਰਟ ਸਬਮਿਟ ਕਰਵਾਤਾ ਅੰਬੈਸੀ 'ਚ। ਅੰਬੈਸੀ 'ਚ ਕਰਾਉਣ ਤੋਂ ਬਾਅਦ ਤੀਹ ਨਵੰਬਰ ਨੂੰ ਕੇਸ ਰਿਜੈਕਟ ਹੋਇਆ। ਜਾਂ ਰਿਜੈਕਟ ਹੋਣ ਤੋਂ ਬਾਅਦ ਮੈਂ ਇਹਨਾਂ ਨੂੰ ਕਾਲ ਕਰੀ ਵੀ ਮੇਰਾ ਕੇਸ ਰਿਜੈਕਟ ਕਿਉਂ ਹੋਇਆ? ਇਹ ਕਹਿੰਦੇ ਵੀ ਸਾਡੇ ਫੰਡ ਮੈਨੇਜਰ ਨੇ ਜਿਹਤੋਂ ਫੰਡ ਸ਼ੋਅ ਕਰਵਾਏ ਸੀ, ਉਹਨੇ ਫੰਡ ਚੱਕ ਲਏ ਵੀ ਉਹਦੇ ਕਰਕੇ ਤੇਰਾ ਕੇਸ ਰਿਜੈਕਟ ਹੋਇਆ, ਕੋਈ ਗੱਲ ਨਹੀਂ ਹੈਗੀ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਮਲੌਦ। ਜਿੰਨਾ ਚਿਰ ਇਹ ਏਜੰਟ ਪੈਸੇ ਨਹੀਂ ਦਿੰਦਾ, ਅੱਜ ਤੇ ਇਹਨੂੰ ਇਹਨੂੰ ਸੰਕੇਤਕ ਚੇਤਾਵਨੀ ਦੇਣ ਆਇਆ, ਇਹਨੂੰ ਦੱਸਣ ਆਇਆ ਵੀ ਲੋਕ ਆ ਗਏ ਵੀ ਇਸ ਜ਼ਬਾਨ ਦੇ ਤੈਨੂੰ ਪੈਸੇ ਦੇਣੇ ਪੈਣੇ ਨੇ, ਜਿਵੇਂ ਮਰਜ਼ੀ ਦੇ ਦੇਵੇ। ਇਹ ਲੋਕ ਸੰਘਰਸ਼ ਤਿੱਖੇ ਕਰਨਗੇ, ਇਸ ਤੋਂ ਬਾਅਦ ਸੰਘਰਸ਼ ਤਿੱਖਾ ਹੁੰਦਾ ਜਾਊਗਾ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।